ਸਰ, ਅਸੀਂ ਸਾਰੀਆਂ ਸਾਬਕਾ ਸੈਨਿਕ ਜਥੇਬੰਦੀਆਂ ਜਿਹੜੀਆਂ ਇੱਥੇ ਇਕੱਠੀਆਂ ਹੋ ਕੇ ਆਈਆਂ, ਅਸੀਂ ਇਹ ਸ਼ਹੀਦ ਵੀਰ ਅਜੇਪਾਲ ਸਿੰਘ ਦੀ ਸ਼ਹਾਦਤ ਨੂੰ ਸਲੂਟ ਕਰਦੇ ਹਾਂ ਤੇ ਇਹਦੇ ਮਾਤਾ-ਪਿਤਾ ਨੂੰ ਵੀ ਸਲੂਟ ਕਰਦੇ ਹਾਂ ਕਿ ਉਹਨਾਂ ਨੇ ਇਦਾਂ ਦਾ ਬੇਟਾ ਦੇਸ਼ ਨੂੰ ਦਿੱਤਾ ਤੇ ਉਹ ਦੇਸ਼ ਲਈ ਸ਼ਹੀਦ ਹੋਇਆ। ਮਾਤਾ-ਪਿਤਾ ਨੂੰ ਸੰਦੇਸ਼ ਦਿੰਦੇ ਹਾਂ ਵੀ ਤੁਹਾਨੂੰ ਮਾਣ ਹੋਣਾ ਚਾਹੀਦਾ ਤੁਹਾਡੇ ਬੇਟੇ ਤੇ। ਚਲੋ ਦੁੱਖ ਤਾਂ ਸਾਰਿਆਂ ਨੂੰ ਹੁੰਦਾ, ਕਹਿ ਦਈਦਾ ਵੀ ਬੇਟਾ ਚਲੋ ਚਲਾ ਗਿਆ ਤੇ ਕੋਈ ਗੱਲ ਨਹੀਂ, ਭਾਣਾ ਮੰਨੋ, ਪਰ ਉਹਨਾਂ ਨੂੰ ਇਸ ਚੀਜ਼ ਦਾ ਫਕਰ ਹੋਣਾ ਚਾਹੀਦਾ ਕਿ ਉਹਨਾਂ ਦਾ ਬੇਟਾ ਜਿੱਦਾਂ ਦੀਆਂ ਅੱਜ ਕੱਲ੍ਹ ਮੌਤਾਂ ਹੋ ਰਹੀਆਂ ਨੇ, ਮੰਜਿਆਂ ਤੇ ਪੈ ਕੇ ਨੌਜਵਾਨ ਮਰ ਰਹੇ ਨੇ, ਨਸ਼ਿਆਂ ਦੇ ਨਾਲ ਨੌਜਵਾਨ ਮਰਦੇ ਨੇ, ਉਸ ਲਾਈਨ 'ਚ ਪੈ ਕੇ ਉਹਨਾਂ ਦੇ ਬੇਟੇ ਨੇ ਮੌਤ ਨੂੰ ਗਲੇ ਨਹੀਂ ਲਾਇਆ। ਉਹਨਾਂ ਦਾ ਬੇਟਾ ਸ਼ਹੀਦ ਹੋਇਆ, ਦੇਸ਼ ਲਈ ਹੋਇਆ, ਦੇਸ਼ ਲਈ ਕੁਰਬਾਨ ਹੋ ਗਿਆ ਡਿਊਟੀ ਕਰਦਾ ਕਰਦਾ, ਤੇ ਉਹਨਾਂ ਨੂੰ ਬਹੁਤ ਮਾਣ ਹੋਣਾ ਚਾਹੀਦਾ। ਤੇ ਅੱਜ ਇੱਥੇ ਅਸੀਂ ਇਕੱਠੇ ਹੋਏ ਹਾਂ ਉਸ ਵੀਰ ਨੂੰ ਸ਼ਰਧਾਂਜਲੀ ਦੇਣ ਲਈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ, ਅਸੀਂ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਇੱਥੇ ਸਾਬਕਾ ਸੈਨਿਕ ਜਥੇਬੰਦੀਆਂ ਆਈਆਂ ਨੇ ਤੇ ਮੈਂ ਇਹਨਾਂ ਸਾਰੀਆਂ ਸੈਨਿਕ ਜਥੇਬੰਦੀਆਂ ਦਾ ਵੀ ਧੰਨਵਾਦ ਕਰਦਾ ਤੇ ਤੁਹਾਡੇ ਰਾਹੀਂ ਸਰਕਾਰ ਨੂੰ, ਤੁਹਾਡੇ ਚੈਨਲ ਰਾਹੀਂ ਸਰਕਾਰ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਸ਼ਹਾਦਤ ਤੇ ਜਿਹੜੇ ਮਜ਼ਾਕ ਨੇ ਨਾ, ਚਲੋ ਠੀਕ ਹੈ ਪੈਸਾ ਤਾਂ ਤੁਸੀਂ ਦੇ ਦਿੰਦੇ ਹੋ, ਹੋਰ ਜਿਹੜੀਆਂ ਪੋਲੀਟੀਕਲ ਚੀਜ਼ਾਂ ਤੁਸੀਂ ਖੇਲਦੇ ਹੋ ਇਹਨਾਂ ਨੂੰ ਖੇਲਣਾ ਬੰਦ ਕਰ ਦਿਓ। ਤੇ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਸੈਂਟਰ ਸਰਕਾਰ ਨਾਲ ਗੱਲ ਕਰਕੇ ਜਿਹੜੀ ਅਗਨੀਵੀਰ ਚੱਲ ਰਹੀ ਹੈ ਸਕੀਮ, ਇਹਨੂੰ ਬੰਦ ਕਰਨ ਵਾਸਤੇ ਕੋਈ ਨਾ ਕੋਈ ਇਹੋ ਜਿਹਾ ਉਪਰਾਲਾ ਕੀਤਾ ਜਾਵੇ ਕਿ ਆਪਣੇ ਵੀਰ ਸ਼ਹੀਦ ਨਾ ਹੋਣ, ਕਿਉਂਕਿ 4 ਸਾਲ ਨੌਕਰੀ ਕਰਕੇ 18 ਸਾਲ 19 ਸਾਲ ਦਾ ਬੱਚਾ ਭਰਤੀ ਹੁੰਦਾ, 22-23 ਸਾਲ ਦੀ ਉਮਰ ਹੁੰਦੀ ਨਹੀਂ ਉਹਦੀ, ਤੇ ਉਹਨੂੰ ਰਿਟਾਇਰ ਕਰਕੇ ਬਾਹਰ ਭੇਜ ਦਿੱਤਾ ਜਾਂਦਾ। ਬਾਹਰ ਵੀ ਨੌਕਰੀਆਂ ਦਾ ਇਹੀ ਹਾਲ ਹੈ, ਨੌਕਰੀਆਂ ਹੈ ਨਹੀਂ। ਜਾਂ ਤਾਂ ਇਹ ਬੱਚੇ ਆ ਕੇ ਕਾਰਪੋਰੇਟ ਘਰਾਣਿਆਂ ਦੇ ਗੇਟਕੀਪਰ ਬਣਨਗੇ ਜਾਂ ਉਹਨਾਂ ਦੀਆਂ ਫੈਕਟਰੀਆਂ ਤੇ ਨੌਕਰੀਆਂ ਕਰਨਗੇ, ਟ੍ਰੇਨਡ ਫੌਜੀ ਮਿਲ ਜਾਂਦੇ ਉਹਨਾਂ ਨੂੰ। ਜੇ ਇਹਨਾਂ ਚੋਂ ਕੋਈ ਬੱਚਾ ਗਲਤ ਹੱਥਾਂ ਤੇ ਚੜ੍ਹ ਗਿਆ, ਵੈਪਨ ਚਲਾਉਣ 'ਚ ਟ੍ਰੇਨਡ ਬੰਦਾ ਬੱਚਾ ਉਹ ਜੇ ਗਲਤ ਹੱਥਾਂ ਤੇ ਚੜ੍ਹ ਗਿਆ ਤਾਂ ਤਬਾਹੀ ਵੱਲ ਵੀ ਉਹ ਤੁਰ ਸਕਦਾ। ਤੇ ਅਸੀਂ ਤਾਂ ਸਰਕਾਰਾਂ ਨੂੰ ਇਹ ਕਹਿੰਦੇ ਆ ਵੀ ਇਹਨਾਂ ਸਾਰਿਆਂ ਨੂੰ ਰੈਗੂਲਰ ਕਰਨ, ਐਦਾਂ ਦਾ ਕੋਈ ਖੇਡ ਖੇਡ ਨਾ ਖੇਲਣ ਸਮਾਜ ਨਾਲ, ਕਿਉਂਕਿ ਪਹਿਲਾਂ ਹੀ ਸ਼ੁਰੂ ਤੋਂ ਹੀ ਇਹਨਾਂ ਦਾ ਵਿਤਕਰਾ ਸਰਕਾਰਾਂ ਦਾ ਫੌਜ ਦੇ ਖਿਲਾਫ ਰਿਹਾ, ਚਾਹੇ ਉਹ ਸੈਂਟਰ ਦੀ ਸਰਕਾਰ ਹੈ ਚਾਹੇ ਉਹ ਸਟੇਟ ਦੀ ਸਰਕਾਰ ਹੈ। ਵੰਡ ਵੇਲੇ ਤੋਂ ਲੈ ਕੇ ਆਪਣੇ ਪੰਜਾਬ ਨਾਲ ਅਲੱਗਵਾਦ ਹੁੰਦਾ ਰਿਹਾ, ਕਿਉਂਕਿ ਵੰਡਿਆ ਵੀ ਪੰਜਾਬ ਦੀਆਂ ਪਈਆਂ ਨੇ, ਦੇਸ਼ ਨਹੀਂ ਸੀ ਵੰਡਿਆ ਗਿਆ ਆਪਣਾ, ਵੰਡਿਆ ਪੰਜਾਬ ਗਿਆ ਸੀ। ਤੇ ਉੱਥੋਂ ਲੈ ਕੇ ਅੱਜ ਤੱਕ ਪੰਜਾਬ ਨਾਲ ਵਿਤਕਰਾ ਹੀ ਹੁੰਦਾ ਆਇਆ। ਅਸੀਂ ਤਾਂ ਇਹ ਕਹਿੰਦੇ ਆ ਵੀ ਸਰਕਾਰ ਟਾਈਮ ਰਹਿੰਦੇ ਸਰਕਾਰ ਦੀਆਂ ਅੱਖਾਂ ਖੁੱਲ੍ਹ ਜਾਣ, ਨਹੀਂ ਤਾਂ ਕੋਈ ਇਹੋ ਜਿਹੀ ਲਹਿਰ ਉੱਠੂਗੀ, ਇਹੋ ਜਿਹਾ ਅੰਦੋਲਨ ਉੱਠੂਗਾ, ਸਰਕਾਰ ਨੂੰ ਝੁਕਣਾ ਪੈ ਜਾਊਗਾ। ਧੰਨਵਾਦ ਸਰ।
ਜੀ ਬਹੁਤ ਹੀ ਦੁਖੀ ਹਿਰਦੇ ਨਾਲ ਅਜੈ ਕੁਮਾਰ ਦੀ ਸ਼ਹੀਦੀ ਤੇ ਹੋਈ ਸ਼ਹਾਦਤ ਤੇ ਬਹੁਤ ਦੁੱਖ ਦਾ ਅਹਿਸਾਸ ਕਰਕੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਨ ਦੀ ਖਾਤਰ ਆਏ ਹਾਂ।
ਇੱਕ ਉਸ ਪਰਿਵਾਰ ਦਾ ਬੱਚਾ ਜਿਹੜਾ ਆਪਣੀ ਮਜਬੂਰੀ ਬਸ ਉਹ ਨੌਕਰੀ ਜਿਹੜੀ ਇਹਨੂੰ ਨਿਖੇਧ ਮੰਨਿਆ ਜਾਂਦਾ, ਜਿਹੜੀ ਸਿਰਫ ਸਰਕਾਰ ਨੇ ਕੱਟ ਕੇ ਛੋਟੀ ਜਿਹੀ ਕਰਤੀ 4 ਸਾਲਾਂ ਵਿੱਚ ਅਗਨੀਵੀਰ, ਮਰਨ ਦੀ ਖਾਤਰ ਆਪਣੀ ਜ਼ਿੰਦਗੀ ਨੂੰ ਦਾਅ 'ਤੇ ਲਾ ਕੇ ਉਹ ਸੇਵਾਵਾਂ ਮਨਜ਼ੂਰ ਕੀਤੀਆਂ ਜਿਨ੍ਹਾਂ ਦੇ ਵਿੱਚ ਆਮ ਕਰਕੇ ਗਰੀਬਾਂ ਦੇ ਬੱਚੇ ਜਾਂਦੇ ਨੇ। ਉਹਦੀ ਗਰੀਬੀ ਬਸ ਨੂੰ ਉੱਥੇ ਨੌਕਰੀ ਕਰਨੀ ਪਈ ਤੇ ਸਰਕਾਰ ਦੇ ਮਾੜੇ ਪ੍ਰਬੰਧਾਂ ਕਰਕੇ, ਮਾੜੀ ਟੈਕਨੋਲੋਜੀ ਕਰਕੇ ਇੱਕ ਸੁਰੰਗਾ ਸਰਿੰਜ ਫਟਦੀ ਹੈ, ਮਾਈਨ ਫਟਦੀ ਹੈ ਤੇ ਉਹਦੇ ਨਾਲ ਉਹਦੀ ਮੌਤ ਹੋ ਜਾਂਦੀ ਹੈ। ਇਸ ਨੂੰ ਇਹ ਨਹੀਂ ਪੜਤਾਲਿਆ ਜਾ ਰਿਹਾ ਕਿ ਇਸ ਤਰ੍ਹਾਂ ਦੀਆਂ ਮੌਤਾਂ ਜਿਹੜੀਆਂ ਹੋ ਰਹੀਆਂ ਨੇ ਟੈਕਨੋਲੋਜੀ ਕਰਕੇ, ਇਹੋ ਜਿਹੀ ਟੈਕਨੋਲੋਜੀ ਆ ਰਹੀ ਹੈ ਕਿ 2-2 ਕਿਲੋਮੀਟਰ ਤੋਂ ਪਤਾ ਲੱਗ ਜਾਂਦਾ ਵੀ ਇੱਧਰ ਸੁਰੰਗ ਹੈ, ਬੰਦੇ ਦੇ ਕੋਲੇ ਕੀ ਹੈ ਇਹਦਾ ਪਤਾ ਲੱਗ ਜਾਂਦਾ। ਇਹਨਾਂ ਕੋਲੇ ਇਹੋ ਜਿਹੀ ਟੈਕਨੋਲੋਜੀ ਆ ਕਿ ਇਹ ਟੈਕਨੋਲੋਜੀ ਨੂੰ ਵਰਤਣ ਜੇ ਤਾਂ ਬੰਦੇ ਦੇ ਵਿੱਚ ਇਹੋ ਜਿਹੀਆਂ ਗੱਡੀਆਂ ਬਣਾਈਆਂ ਹੋਈਆਂ ਨੇ ਕਿ ਸ਼ਰਾਬ ਪੀ ਕੇ ਬੰਦਾ ਵਿੱਚ ਬਹਿ ਜੇ ਤਾਂ ਗੱਡੀ ਸਟਾਰਟ ਨਹੀਂ ਹੁੰਦੀ।
ਜੀ।
ਇਹੋ ਜਿਹੀ ਟੈਕਨੋਲੋਜੀ ਇਹਨਾਂ ਕੋਲੇ ਪੈਦਾ ਹੋਈ ਵੀ ਹੈ ਕਿ ਜੇ ਬੰਦੇ ਨੇ ਅੱਜ ਤੋਂ 10 ਕਿਲੋਮੀਟਰ 'ਤੇ ਕਿਸੇ ਅੱਗ ਲਾਈ ਹੋਈ, ਉਹਨੂੰ ਪਤਾ ਲੱਗ ਜਾਂਦਾ ਪਰਾਲੀ ਨੂੰ ਅੱਗ ਫਲਾਣੇ ਖੇਤ 'ਚ ਲੱਗੀ ਹੋਈ ਹੈ। ਮਾਈਨਾਂ ਨੂੰ ਪੜਤਾਲ ਕਰਨ ਦੀ ਖਾਤਰ ਇੱਕ ਨੌਜਵਾਨ ਸ਼ਹੀਦ ਨਾ ਹੋ ਜੇ, ਉਹਦੀ ਪ੍ਰੋਟੈਕਸ਼ਨ ਵਾਸਤੇ ਯਾਨੀ ਇਹੋ ਜਿਹਾ ਕੋਈ ਪ੍ਰਬੰਧ ਨਹੀਂ। ਸਿਰਫ ਇਹ ਹੈ ਵੀ 4 ਟਕੇ ਦੇ ਕੇ ਇੱਕ ਸ਼ਹੀਦ ਦੇ ਪਰਿਵਾਰ ਦੇ ਹੰਝੂ ਪੂੰਝਣ ਦੀ ਖਾਤਰ ਉਹਦੀ ਆਰਥਿਕ ਮਜਬੂਰੀ ਦਾ ਫਾਇਦਾ ਉਠਾ ਕੇ ਦੁੱਖ ਸਾਂਝਾ ਕੀਤਾ ਜਾ ਰਿਹਾ। ਸਾਨੂੰ ਇਸ ਗੱਲ ਦਾ ਅਫਸੋਸ ਹੈ। ਅਸੀਂ ਸ਼ਹੀਦ ਹੁੰਦੇ ਹਾਂ, ਸਾਡੇ ਮੁੰਡੇ ਸ਼ਹੀਦ ਹੁੰਦੇ ਨੇ, ਸ਼ਹਾਦਤਾਂ ਸਾਡੀਆਂ ਹੁੰਦੀਆਂ ਨੇ, ਇਹਨਾਂ ਸ਼ਹਾਦਤਾਂ ਦੇ ਸਿਰ ਤੇ ਰਾਜ ਕੋਈ ਹੋਰ ਕਰਦਾ। ਸੁਖਦੇਵ ਹੈ, ਰਾਜਗੁਰੂ ਹੈ, ਸੁਖਦੇਵ ਦਾ ਜਾ ਕੇ ਦੇਖੋ, ਆ ਲੁਧਿਆਣਾ ਜ਼ਿਲ੍ਹਾ ਇਹੀ ਲੁਧਿਆਣੇ 'ਚ ਸੁਖਦੇਵ ਦਾ ਘਰ ਤਾਂ ਜਾ ਕੇ ਦੇਖੋ। ਉਹ ਤਾਂ ਗੀਤ ਗਾਏ ਜਾਂਦੇ ਨੇ, ਹਸਨਪੁਰ ਜਾ ਕੇ ਉਹਦੇ ਹਾਰ ਪਾਏ ਜਾਂਦੇ ਨੇ ਵੀ ਭਾਈ ਉਹ ਸਾਡਾ ਸ਼ਹੀਦ ਹੈ। ਜਾ ਕੇ ਉਹਦੇ ਘਰ ਦਾ ਹਾਲ ਦੇਖੋ, ਉਹਦੇ ਬੱਚਿਆਂ ਦਾ ਹਾਲ ਦੇਖੋ। ਇਸੇ ਤਰ੍ਹਾਂ ਅਜੈ ਕੁਮਾਰ ਦਾ ਹੋਣਾ। ਅੱਜ ਠੀਕ ਹੈ, ਤਾਜ਼ੀ ਮੌਤ ਹੈ, ਅਸੀਂ ਵੀ ਹਮਦਰਦੀ ਪ੍ਰਗਟ ਕਰਨਾ ਆ। ਕਿਸੇ ਸਰਕਾਰ ਨੇ ਕਿਸੇ ਨੂੰ ਨੌਕਰੀ ਨਹੀਂ ਦੇਣੀ, ਤੁਹਾਨੂੰ ਪਤਾ, ਸਾਨੂੰ ਲੜਨਾ ਪੈਣਾ ਇਹਦੀ ਖਾਤਰ।
ਅੱਛਾ ਉਗਰਾਹਾਂ ਸਾਹਿਬ
ਸਾਨੂੰ ਇਹ ਗੱਲ ਸੋਚਣੀ ਪੈਣੀ ਹੈ ਕਿ ਅਸਲ 'ਚ ਸਾਡੇ ਵਾਸਤੇ ਉਹ ਆਹ ਸ਼ਹਾਦਤਾਂ ਦਾ ਜਿਹੜਾ, ਸ਼ਹਾਦਤਾਂ ਸਾਡੇ ਵਾਸਤੇ ਮਾੜੀਆਂ ਨੌਕਰੀਆਂ, ਉਹ ਨੌਕਰੀਆਂ ਸਾਡੇ ਵਾਸਤੇ ਜਿੱਥੇ ਖਤਰਾ, ਜਿੱਥੇ ਸਭ ਤੋਂ ਵੱਧ ਖਤਰਾ ਤੇ ਸਭ ਤੋਂ ਘੱਟ ਉਜਰਤ ਤੇ ਸਭ ਤੋਂ ਵੱਧ ਕੀਮਤ, ਸਾਡਾ ਥਾਂ ਹੀ ਨਹੀਂ ਸਮਾਜ ਦੇ ਵਿੱਚ ਬਣ ਰਿਹਾ। ਸਾਨੂੰ ਇਸ ਗੱਲ ਦੇ ਵਾਸਤੇ ਸੋਚਣਾ ਪੈਣਾ, ਕਿਉਂਕਿ ਅਜੈ ਕੁਮਾਰ ਦੀ ਮੌਤ ਨਹੀਂ, ਸਾਡੇ ਨੌਜਵਾਨਾਂ ਦੀਆਂ 23-23 ਸਾਲ ਦੇ, 22-22 ਸਾਲ ਦੇ ਨੌਜਵਾਨਾਂ ਦੀਆਂ ਜਿਹੜੀਆਂ ਮੌਤਾਂ ਨੇ ਸਾਡੇ ਵਾਸਤੇ ਇੱਕ ਸਵਾਲ ਛੱਡ ਕੇ ਜਾ ਰਹੀਆਂ ਨੇ ਵੀ ਸੋਚੋ ਯਾਰ, ਐਂ ਕਿਉਂ ਮਰੀ ਜਾਂਦੇ ਨੇ ਸਾਡੇ ਗੱਭਰੂ।
ਜੀ, ਸੈਂਟਰ ਸਰਕਾਰ ਦੀਆਂ ਨੀਤੀਆਂ ਤੋਂ ਕੀ ਕਹਿਣਾ ਚਾਹੋਗੇ?
ਬਹੁਤ ਮਾੜੀਆਂ। ਅੱਜ ਇੱਥੇ ਸਾਡੇ ਪਿੰਡ ਦੇ ਕੋਈ ਬੋਲ ਕੇ ਕਹੇ ਮੈਂ ਬੀਜੇਪੀ ਨਾਲ ਸੰਬੰਧਿਤ ਹਾਂ, ਮੈਨੂੰ ਤਾਂ ਸ਼ਰਮ ਆਈ ਵੀ ਤੂੰ ਘੱਟੋ ਘੱਟ ਇਹ ਤਾਂ ਨਾ ਦੱਸ ਵੀ ਮੈਂ ਬੀਜੇਪੀ ਨਾਲ ਸੰਬੰਧਿਤ ਹਾਂ। ਤੇ ਤੁਸੀਂ ਇੱਥੇ ਬੋਲਦੇ ਹੋ, ਤੁਸੀਂ ਇਹ ਤਾਂ ਨਾ ਬੋਲੋ।
ਵੀ ਸਾਡਾ ਸਿਆਸਤ ਕਰਨ ਅਸੀਂ ਆਏ ਨਹੀਂ, ਅਸੀਂ ਕਰਨੀ ਸਾਡੀਆਂ ਸਟੇਜਾਂ ਹੈਗੀਆਂ ਸਿਆਸਤ ਕਰਨ ਦੀਆਂ।
ਜੀ।
ਅਸੀਂ ਤਾਂ ਇਹ ਸਮਝਦੇ ਹਾਂ ਵੀ ਸਾਨੂੰ ਤਾਂ ਇਹ ਸੋਚਣਾ ਪੈਣਾ ਵੀ ਇਹ ਮੌਤਾਂ ਕਿਉਂ ਹੋਈਆਂ।
ਦੇਸ਼ ਕੌਮ ਅੰਦਰ ਸ਼ਹੀਦਾਂ ਦੀ ਕੁਰਬਾਨੀਆਂ ਸਦਕਾ ਸਾਡੇ ਲੋਕ ਅੱਜ ਸੁੱਖ ਦਾ ਸਾਹ ਲੈ ਰਹੇ ਨੇ, ਪਰ ਬਦਕਿਸਮਤੀ ਨਾਲ ਜਿਹੜੀ ਦੇਸ਼ ਦੀ ਸਰਕਾਰ ਆ ਬੀਜੇਪੀ, ਜਿਹਨੂੰ ਆਰਐਸਐਸ ਚਲਾ ਰਹੀ ਆ, ਉਹ ਦੇਸ਼ ਅੰਦਰ ਜਿਹੜੀਆਂ ਸਰਕਾਰੀ ਜੌਬ ਸੀ ਉਹਨਾਂ ਨੂੰ ਖਤਮ ਕਰਕੇ ਇੱਕ ਅਗਨੀਵੀਰ ਦਾ ਨਾਂ ਦੇ ਕੇ 4 ਸਾਲ ਲਈ ਨਾ ਕੋਈ ਟ੍ਰੇਨਿੰਗ ਦਿੱਤੀ ਜਾਂਦੀ ਆ, ਨਾ ਕੁਛ ਉਹਨਾਂ ਨੂੰ ਸਿਖਾਇਆ ਜਾਂਦਾ, ਮੌਤ ਦੇ ਮੂੰਹ 'ਚ ਧਕੇਲਿਆ ਜਾਂਦਾ। ਜਿਸ ਤਰ੍ਹਾਂ ਅੱਜ ਸਾਡਾ ਇੱਕ ਗਰੀਬ ਪਰਿਵਾਰ ਦਾ ਨੌਜਵਾਨ ਅਜੇ ਕੁਮਾਰ ਸ਼ਹੀਦ ਹੋਇਆ, ਸਾਨੂੰ ਦੁੱਖ ਆ, ਸਾਡੇ ਪਰਿਵਾਰਾਂ ਨੂੰ ਦੁੱਖ ਆ, ਗਰੀਬ ਪਰਿਵਾਰ 'ਚੋਂ ਸੀ, ਪਰ ਦੇਸ਼ ਦੀ ਸਰਕਾਰ ਨੇ ਜਿਹੜਾ ਸਿਸਟਮ ਭਾਰਤ ਅੰਦਰ ਇਹ ਨਵਾਂ ਸਥਾਪਿਤ ਕਰਤਾ, ਉਹਨੂੰ ਖਤਮ ਕਰਨ ਲਈ ਸਾਨੂੰ ਸਾਰੇ ਲੋਕਾਂ ਨੂੰ, ਸਮਾਜ ਦੇ ਨੂੰ ਇਕੱਠਾ ਹੋਣਾ ਪੈਣਾ। ਇਹੋ ਜਿਹੀ ਸਰਕਾਰ ਤੋਂ ਕੋਈ ਆਸ ਨਹੀਂ ਰੱਖੀ ਜਾ ਸਕਦੀ ਜਿਹੜੀਆਂ ਸਰਕਾਰੀ ਨੌਕਰੀਆਂ ਖਤਮ ਕਰਕੇ ਇੱਕ ਰਜਵਾੜਿਆਂ ਦੇ, ਇੱਕ ਅੰਬਾਨੀ ਅਡਾਨੀਆਂ ਦੇ ਹੱਥਾਂ 'ਚ ਦੇ ਰਹੇ ਨੇ ਸਾਰਾ ਕੁਛ। ਇਸ ਕਰਕੇ ਸ਼ਹੀਦ ਤੋਂ ਸਾਨੂੰ ਸਿੱਖਣਾ ਚਾਹੀਦਾ ਵੀ ਸਾਡੇ ਨੌਜਵਾਨ ਨੇ ਜਿਹੜੇ ਬੱਚੇ ਬਿਨਾਂ ਟ੍ਰੇਨਿੰਗ ਤੋਂ, ਬਿਨਾਂ ਕਿਸੇ ਕੋਰਸ ਤੋਂ ਉੱਥੇ ਜਾਣਗੇ ਤਾਂ ਹਾਲਾਤ ਕਿਸ ਤਰਫ ਤੇ ਕਿੱਧਰ ਨੂੰ ਜਾ ਰਹੇ ਨੇ। ਇਹਦੇ ਲਈ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਵੀ ਇਸ ਪਰਿਵਾਰ ਨੂੰ ਘਰ ਵੀ ਬਣਾ ਕੇ ਦਿੱਤਾ ਜਾਵੇ ਤੇ ਦੇਸ਼ ਦੀ ਸਰਕਾਰ ਤੋਂ ਮੰਗ ਕਰਦਾ ਵੀ ਜਿਹੜੀ ਇਹਨਾਂ ਦੀ 4 ਸਾਲ ਨੌਕਰੀ ਸੀ ਉਹਦੀ ਸਾਰੀ ਤਨਖਾਹ ਦਿੱਤੀ ਜਾਵੇ, ਨਾਲ 25 ਤੋਂ 30 ਹਜ਼ਾਰ ਰੁਪਏ ਉਹਦੀ ਮਦਰ ਨੂੰ ਪੈਨਸ਼ਨ ਲਾਈ ਜਾਵੇ।
ਜੀ। ਸਰ, ਅੱਜ ਸ਼ਹੀਦ ਅਜੇ ਕੁਮਾਰ ਜੀ, ਤੁਹਾਡੇ ਬੇਟੇ ਜੋ ਕਿ ਸ਼ਹੀਦ ਹੋ ਗਏ ਸਨ, ਅੱਜ ਉਹਨਾਂ ਦੀ ਅੰਤਿਮ ਅਰਦਾਸ ਸੀਗੀ।
ਹਾਂਜੀ,
ਅੱਜ ਅੰਤਿਮ ਅਰਦਾਸ ਮੌਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ, ਤੁਸੀਂ ਉਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਰੀ ਸੰਸਥਾ ਦਾ, ਸਾਰੇ ਲੀਡਰ ਸਾਹਿਬਾਨਾਂ ਦਾ, ਮੇਰੀਆਂ ਭੈਣਾਂ ਮਾਤਾਵਾਂ ਦਾ, ਨਗਰ ਨਿਵਾਸੀਆਂ ਦਾ, ਸਾਰੇ ਵਰਲਡ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਪਰਿਵਾਰ ਵੱਲੋਂ, ਉਹਨਾਂ ਨੂੰ ਜੀ ਆਇਆਂ।
ਜੀ।
ਅਜੇ ਵੀਰ ਸਿੰਘ ਦੇ ਸ਼ਰਧਾਂਜਲੀ ਸਮਾਗਮ ਵਿੱਚ ਜਿੰਨੀਆਂ ਵੀ ਇੱਥੇ ਸੰਗਤਾਂ, ਇਲਾਕੇ ਨਿਵਾਸੀ ਜੋ ਵੀ ਪਹੁੰਚੇ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਹਰੇਕ ਇੱਥੋਂ ਆਪਣੇ, ਚਾਹੇ ਕੋਈ ਪੋਲੀਟੀਕਲ ਪਾਰਟੀ ਸੀ, ਚਾਹੇ ਪ੍ਰਸ਼ਾਸਨ ਅਧਿਕਾਰੀ ਸੀ, ਜਿੰਨੇ ਵੀ ਅਧਿਕਾਰੀ ਸੀ, ਸਾਰਿਆਂ ਨੇ ਸ਼ਹੀਦ ਅਜੇ ਵੀਰ ਸਿੰਘ ਨੂੰ ਦੀ ਅੰਤਮ ਅਰਦਾਸ ਵਿੱਚ ਹਾਜ਼ਰੀ ਲਵਾ ਕੇ ਸ਼ਹੀਦ ਅਜੇ ਸਿੰਘ ਦਾ ਜੋ ਮਾਣ ਵਧਾਇਆ, ਮੈਂ ਸਾਰਿਆਂ ਦਾ ਬਹੁਤ ਸਰਦਾਰ ਚਰਨਜੀਤ ਸਿੰਘ ਅਤੇ ਇਸ ਦੇ ਪਰਿਵਾਰ ਵੱਲੋਂ ਸਮੂਹ ਨਗਰ ਨਿਵਾਸੀ ਰਾਮਗੜ੍ਹ ਸਰਦਾਰਾਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਧਰਲੇ ਪਾਸੇ। ਹਾਂਜੀ।
ਤੇ ਭੇਜ ਦਿੱਤਾ ਹੈਗਾ, ਕਿਸੇ ਕਾਰਨ ਕਰਕੇ ਭੇਜ ਦਿੱਤਾ, ਕੋਈ ਮਜਬੂਰੀ ਹੋਏਗੀ, ਤਾਂ ਅੱਜ ਉਹਨੂੰ ਇੱਕ ਸਿਪਾਹੀ ਦੇ ਤੌਰ ਦੇ ਉੱਤੇ ਮਰਨੋਂ ਉਪਰੰਤ ਉਹਨੂੰ ਸਹੂਲਤ ਦੇਣੀ ਚਾਹੀਦੀ। ਅਗਰ ਉਹ ਸਿਪਾਹੀ ਹੁੰਦਾ ਤੇ ਫਿਰ ਮਾਂ-ਬਾਪ ਨੂੰ, ਭੈਣ ਭਾਈ ਨੂੰ ਕਾਫੀ ਸਹੂਲਤਾਂ ਮਿਲ ਸਕਦੀਆਂ ਨੇ। ਹੁਣ ਉਹਨੂੰ ਤੁਸੀਂ ਕਹਿੰਦੇ ਜੀ ਹੁਣ ਖਾਲੀ ਖੋਟੇ ਪੈਸੇ ਮੰਗੂ ਜਾਓ। ਇਹ ਤੇ ਬਹੁਤ ਸ਼ੁਕਰ ਦੀ ਗੱਲ ਹੈ ਕਿ ਉਹਨਾਂ ਦੇ ਕਮਾਂਡਰਾਂ ਨੇ ਇਹ ਚੀਜ਼ ਨੂੰ ਸੋਚਿਆ, ਉਹਨਾਂ ਨੇ ਬਹੁਤ ਚੰਗੇ ਤਰੀਕੇ ਨਾਲ ਉਹਨਾਂ ਦੀ ਅੰਤੇਸ਼ਟੀ ਕੀਤੀ ਹੈ।
ਇੱਕ ਚੀਜ਼ ਹੋਰ ਆਈ, ਸਾਡਾ ਸਵਾਲ ਇਹ ਆ ਵੀ ਜਿਹੜਾ ਹੁਣ ਇਸ ਚੀਜ਼ ਦੀ ਜਿਹੜੀ ਅਗਨੀਵੀਰ ਵਾਲਾ ਕਹਿੰਦੇ ਹੋ ਤੁਸੀਂ, ਇਹਦੀ ਵਿਰੋਧਤਾ ਕਿਉਂ ਨਹੀਂ ਕਰਦੇ ਲੋਕ?
ਇਹਦੀ ਵਿਰੋਧਤਾ ਇੰਨੀ ਹੋਈ ਹੈ ਕਿ ਅਗਰ ਪੂਰੇ ਲੋਕਾਂ ਦੇ ਕੋਲ ਨਹੀਂ ਪਹੁੰਚਿਆ, ਇਹ ਹੌਲੀ ਹੌਲੀ ਪਹੁੰਚਦੀ ਹੈ ਗੱਲ। ਅਸੀਂ ਅੱਜ ਇਹੀ ਪਹੁੰਚਾਉਣਾ ਚਾਹੁੰਦੇ ਸੀ ਕਿ ਅਗਨੀਵੀਰ ਦੀ ਅਸੀਂ ਇੰਨੀ ਪ੍ਰੋੜਤਾ ਕੀਤੀ ਹੈ ਕਿ ਇੱਕ ਵਾਰੀ ਤਾਂ ਮਨ ਦੇ ਵਿੱਚ ਇਹ ਆ ਗਿਆ ਸੀ ਆਪਣੇ ਜਵਾਨਾਂ ਨੂੰ ਇਹ ਕਹੋ ਕਿ ਫੌਜ ਵਿੱਚ ਜਾਓ ਹੀ ਨਾ,
ਬਿਲਕੁਲ,
ਪਰ ਨਹੀਂ, ਉਹ ਫਿਰ ਸਾਡੇ ਵਾਸਤੇ ਗਦਾਰੀ ਹੈ ਅਗਰ ਅਸੀਂ ਆਪਣੇ ਹੀ ਦੇਸ਼ ਵਾਸੀਆਂ ਨੂੰ, ਆਪਣੇ ਜਵਾਨਾਂ ਨੂੰ ਇਹ ਕਹਿੰਦੇ ਤੂੰ ਇਹ ਕੰਮ ਕਰਨ ਨਾ ਜਾ।
ਬਿਲਕੁਲ, ਦੇਸ਼ ਵਾਸਤੇ।
ਨਹੀਂ, ਫੌਜ ਵੱਧ ਤੋਂ ਵੱਧ ਜਾਓ, ਗੁਰੂ ਗੋਬਿੰਦ ਦੀ ਫੌਜ ਹੈ, ਸਾਡੀ ਜੋ ਕੌਮ ਹੈ, ਸ਼ਹਾਦਤਾਂ ਦੀ ਇੱਕ ਬਹੁਤ ਲੰਮੀ ਲਿਸਟ ਹੈ। ਮੈਂ ਜੋ ਤੁਹਾਡੇ ਨਾਲ ਅੱਜ ਵਿਸ਼ਾ ਸਾਂਝਾ ਕਰਨਾ ਉਹ ਅਗਨੀਵੀਰ ਦੇ ਉੱਤੇ ਕਰ ਰਿਹਾ। ਅਗਨੀਵੀਰ ਹੁਣ ਮੇਰੇ ਵੀਰ, ਇਹਨਾਂ ਦਾ ਆਪਣਾ ਬੇਟਾ ਚਲਾ ਗਿਆ, ਇਹਨਾਂ ਨੂੰ ਅੱਜ ਜੋ ਪੈਸਾ ਮਿਲ ਗਿਆ, ਮੈਂ ਇਹਨਾਂ ਨੂੰ ਪਰਸੋਂ ਚੌਥੇ ਜਦੋਂ ਆਇਆ ਸੀ ਇਹਨਾਂ ਨੂੰ ਕਿਹਾ ਅੱਜ ਤੋਂ ਬਾਅਦ ਤੁਹਾਡੇ ਨਾਲ ਕਿਸੇ ਨੇ ਕੋਈ ਦੁੱਖ ਨਹੀਂ ਸਾਂਝਾ ਕਰਨਾ।
ਬਿਲਕੁਲ, ਬਿਲਕੁਲ,
ਅੱਜ ਜੋ ਤੁਹਾਨੂੰ ਮਿਲਦਾ ਉਹਨੂੰ ਇੰਨਾ ਖਪਾ ਲਓ ਕਿ ਪਤਾ ਨਾ ਲੱਗਣ ਦਿਓ। 2 ਸਾਲ 3 ਸਾਲ ਤੱਕ ਆਪਣਾ ਜੋ ਪੈਸਾ ਉਹਨੂੰ ਇੰਨਾ ਸੰਭਾਲ ਕੇ ਰੱਖੋ ਜਿਵੇਂ ਤੁਸੀਂ ਆਪਣੇ ਬੇਟੇ ਨੂੰ ਸੰਭਾਲ ਕੇ ਰੱਖਿਆ।
ਬਿਲਕੁਲ, ਹਾਂ, ਬਿਲਕੁਲ,
ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਸੀਂ ਪੈਸਾ ਕਿੱਥੇ ਖਰਚ ਕਰਨਾ, ਅੱਜ ਤੁਹਾਨੂੰ ਨਹੀਂ ਪਤਾ। ਅਗਰ ਅਗਨੀਵੀਰ ਦੀ ਇੰਨੀ ਹੀ ਦੁਰਦਸ਼ਾ ਕਰਨੀ ਹੈ ਤਾਂ ਤੁਸੀਂ, ਮੈਂ ਕਹਿੰਦਾ ਵੀ ਦੇਸ਼ ਦੇ ਫੌਜ ਵਿੱਚ ਅਗਨੀਵੀਰ ਨਾ ਲਾਓ, ਇਹਨਾਂ ਨੂੰ ਪੱਕੀਆਂ ਭਰਤੀਆਂ ਦਿਓ, ਇਹਨਾਂ ਨੂੰ ਤਾਂ ਜੋ ਮਾਣ ਹੋਵੇ। ਮੈਨੂੰ ਪਤਾ ਕਿ ਅਗਨੀਵੀਰ ਨੂੰ ਕੀ ਮਾਣ ਹੋਏਗਾ, ਮੈਂ 4 ਸਾਲ ਨੌਕਰੀ ਕਰਕੇ ਆਇਆ, ਮੈਂ 5 ਸਾਲ ਨੌਕਰੀ ਕਰਕੇ ਆਇਆ। ਦੂਜੇ ਆਉਂਦਾ ਕਿ ਭਗਵੰਤ ਮਾਨ ਸਾਹਿਬ ਦਾ ਮੈਂ ਬਹੁਤ ਧੰਨਵਾਦੀ ਹਾਂ, ਜੋ ਉਹਨਾਂ ਨੇ ਆਊਟ ਆਫ ਟਰਨ ਆਪਣੀ ਸੋਚ ਦੇ ਨਾਲ 1 ਕਰੋੜ ਜਾਂ 95 ਲੱਖ ਰੁਪਈਆ, ਮੈਨੂੰ ਪਤਾ ਮੈਂ ਉਸ ਦਿਨ ਅੱਗੇ ਪਿੱਛੇ ਸੀਗਾ, ਉਹ ਦੇ ਕੇ ਗਏ ਨੇ। ਇਹ ਉਹਨਾਂ ਦੀ ਬਹਾਦਰੀ ਆ, ਮੈਂ ਉਹਨਾਂ ਦਾ ਇੱਥੇ ਧੰਨਵਾਦ ਕਰਦਾ। ਪਰ ਦੂਜੀ ਜਗ੍ਹਾ ਤੇ ਉਹਨਾਂ ਨੂੰ ਮੈਂ ਇਹ ਵੀ ਕਹਿਣਾ ਕਿ ਤੁਸੀਂ ਜੋ ਫੌਜੀ ਜੀਓ ਜੀ ਲੱਗੇ ਹੋਏ ਸੀ, ਉਹਨਾਂ ਦੇ ਕਿਸੇ ਅਫਸਰ ਨਾਲ, ਉਹਨਾਂ ਦੇ ਕਿਸੇ ਭੈਣ ਭਾਈ ਨਾਲ ਤੁਸੀਂ ਇੱਕ ਵਾਰੀ ਗੱਲ ਤਾਂ ਕਰ ਲੈਂਦੇ।
ਬਿਲਕੁਲ, ਬਿਲਕੁਲ। ਹੂੰ ਹੂੰ।
ਐਜੀਟੇਸ਼ਨ ਕੀਤੀ ਹੈ ਜੀਓ ਜੀ ਨੇ, ਪੂਰੇ ਪੰਜਾਬ ਦੇ ਵਿੱਚ ਕੀਤੀ ਹੈ। ਕਿਉਂ ਕੀਤੀ ਹੈ? ਕਿਉਂਕਿ ਸਾਨੂੰ ਮਹਿਸੂਸ ਹੋਇਆ ਕਿ ਜਿਹੜੀ ਸਾਡੀ ਸਰਕਾਰ ਹੈ ਇਹ ਐਕਸ ਸਰਵਿਸਮੈਨ ਦੇ ਨਾਲ ਨਹੀਂ ਹੈ।
ਸਾਡੇ 'ਚ ਕਮਜ਼ੋਰੀ ਕੀ ਹੈ ਕਿ ਅਸੀਂ ਐਕਸ ਸਰਵਿਸਮੈਨ ਦੀ ਸਾਡੀ ਕੋਈ ਇਹੋ ਜਿਹੀ ਸੰਸਥਾ ਨਹੀਂ ਹੈ ਜਿਵੇਂ ਕਿਸਾਨ ਯੂਨੀਅਨਾਂ ਨੇ, ਇਹੋ ਜਿਹੀ ਸਾਡੀ ਸਟਰੋਂਗ ਸੰਸਥਾ ਨਹੀਂ ਹੈ।
ਹੂੰ ਹੂੰ
ਇਹ ਤਜਰਬੇ ਨਾਲ ਬਣਦੀਆਂ ਨੇ। ਅਸੀਂ ਨਹੀਂ ਚਾਹੁੰਦੇ ਕਿਸੇ ਵੀ ਸਰਕਾਰ ਦਾ ਵਿਰੋਧ ਕਰਨਾ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਅਗਨੀਵੀਰ ਨੂੰ ਬੰਦ ਕਰਕੇ ਇਹਨੂੰ ਪੱਕਾ ਕਰੋ। ਜੋ ਮੇਰੇ ਵੀਰ ਦੇ ਹਿਰਦੇ ਦੀ ਗੱਲ ਹੈ ਕਿ ਅਗਰ ਭਗਵੰਤ ਮਾਨ ਸਾਹਿਬ ਨੇ ਕਿਹਾ ਜੀ ਫੌਜੀਆਂ ਦੇ ਮੈਂ ਪੈਨਸ਼ਨ ਵਧਾ ਦਿੱਤੀ, ਉਹ ਸ਼ਾਇਦ ਉਹਨਾਂ ਨੂੰ ਇੰਨਾ ਪਤਾ ਨਹੀਂ ਸੀ, ਗਲਤੀ ਕਰ ਗਏ ਉਹ। 6 ਸਾਲ 6000 ਜਿਹੜੇ ਬਰਮਾ ਦੇ ਵਿੱਚ ਸਾਡੇ ਸ਼ਹੀਦ ਹੋਏ ਨੇ ਜਾਂ ਜਿਹਨਾਂ ਉਹਨਾਂ ਦੇ ਗੁੰਮ ਹੋ ਗਏ ਨੇ, ਇਹ ਉਹਨਾਂ ਦੇ ਪਰਿਵਾਰਾਂ ਵਾਸਤੇ ਹੈ ਜਿਹੜੇ ਕਿ 250 300 ਦੇ ਕਰੀਬ ਪਰਿਵਾਰ ਨੇ ਜਿਹੜੇ ਲਾਪਤਾ ਹੋ ਗਏ ਸੀ।
ਜਿਹੜੇ ਲਾਪਤਾ ਹੋ ਗਏ ਸੀ,
ਇਹ 10,000 ਜਿਹੜਾ ਕੀਤਾ ਉਹਨਾਂ ਨੂੰ ਕੀਤਾ।
ਉਹਨਾਂ ਵਾਸਤੇ ਕੀਤਾ।
ਮੈਂ ਬੇਨਤੀ ਕਰ ਰਿਹਾ ਕਿ ਜਿਹੜੇ ਅਗਨੀਵੀਰ ਨੇ ਤੁਸੀਂ ਉਹਨਾਂ ਨੂੰ ਵੀ ਉਸੇ ਚੀਜ਼ 'ਚ ਐਡ ਕਰੋ, ਤਾਂ ਜੋ ਮੇਰੇ ਵੀਰ ਉਹਨਾਂ ਨੂੰ, ਗੁਰਚਰਨ ਉਹਨਾਂ ਨੂੰ, ਇਹਨਾਂ ਦੇ ਪਰਿਵਾਰ ਦਾ ਕੁਛ ਤਾਂ ਸਾਂਝ ਅਸੀਂ ਇੱਕ ਰਾਜਨੀਤਿਕ ਹੋਣ ਦੇ ਨਾਤੇ, ਇੱਕ ਸਮਾਜਿਕ ਹੋਣ ਦੇ ਨਾਤੇ ਅਸੀਂ ਇਹ ਸਾਂਝ ਤਾਂ ਪਾ ਸਕੀਏ। ਅਸੀਂ ਉਹ ਵੀ ਸਾਂਝ ਨਹੀਂ ਪਾ ਸਕੇ। ਅਸੀਂ ਇਹੀ ਤੁਹਾਡੇ ਮਾਧਿਅਮ ਨਾਲ ਸਿਫਾਰਿਸ਼ ਕਰਦੇ ਹਾਂ, ਗੁਜ਼ਾਰਿਸ਼ ਕਰਦੇ ਹਾਂ ਕਿ ਅਗਨੀਵੀਰ ਨੂੰ ਹਟਾ ਕੇ ਜਾਂ ਅਗਨੀਵੀਰ ਨੂੰ ਸਿੱਧਾ ਕਹੋ ਕਿ ਤੁਹਾਨੂੰ ਪਰਮਾਨੈਂਟ ਕੀਤਾ ਗਿਆ।
ਸਰ, ਆਪਣਾ ਜਾਂਦੇ ਜਾਂਦੇ ਨਾਮ ਜ਼ਰੂਰ ਦੱਸ ਦੇਣਾ ਜੀ।
ਦੇਸ਼ ਦੇ ਜਵਾਨਾਂ ਦੇ ਵਿੱਚ ਜੋਸ਼ ਅਗਰ ਲੈ ਕੇ ਆਉਣਾ ਹੈ ਤੁਸੀਂ, ਅਗਰ ਤੁਸੀਂ ਪੋਲੀਟੀਕਲ ਪਾਰਟੀ ਚਾਹੁੰਦੇ ਹੋ ਤਾਂ ਉਹਨਾਂ ਨੂੰ ਪੱਕਾ ਫੌਜੀ ਬਣਾ ਕੇ ਹੀ ਅੱਗੇ ਲੈ ਜਾ ਸਕਦੇ ਹੋ।
ਬਿਲਕੁਲ,
ਅਗਨੀਵੀਰ ਇਹ ਸਿਰਫ ਉਹ ਮਹਾਭਾਰਤ ਵਾਲਾ ਨਾਂ ਨਾ ਦਿਓ, ਉਹ ਇੱਕ ਇਨਸਲਟ ਹੈ ਫੌਜ ਵਾਸਤੇ।
ਹਾਂ ਬਿਲਕੁਲ।
ਪੂਰੇ ਅਸੀਂ ਐਕਸ ਸਰਵਿਸਮੈਨ ਜਿੰਨੇ ਵੀ ਲੀਗ ਸਾਡੇ ਜੋ ਵੀ ਸੰਸਥਾਵਾਂ ਨੇ, ਅਸੀਂ ਸਾਰੀਆਂ ਸੰਸਥਾਵਾਂ ਇਸੇ ਚੀਜ਼ ਦੇ ਉੱਤੇ ਵਿਚਾਰ ਰੱਖ ਕੇ ਇਹੀ ਕਹਿੰਦੇ ਹਾਂ ਕਿ ਅਗਨੀਵੀਰ ਨੂੰ ਖਤਮ ਕਰਕੇ ਇਹਨੂੰ ਪਰਮਾਨੈਂਟ ਪੱਕੀ ਫੌਜ ਦੇ ਵਿੱਚ ਲੈ ਕੇ ਆਓ।
ਇੱਕ ਮੈਂ ਤੁਹਾਡੇ ਨਾਲ ਇੱਥੇ ਬੇਨਤੀ ਇਹ ਕਰਦਾ ਵੀ ਤੁਸੀਂ ਆਉਣ ਵਾਲੇ ਸਮੇਂ 'ਚ ਬਾਈ ਜੀ ਉਹਨਾਂ ਨਾਲ ਤਾਲਮੇਲ ਬਣਾ ਕੇ ਰੱਖਿਓ, ਹਨਾ, ਕਿਉਂਕਿ ਜਿੰਨੀਆਂ ਵੀ ਆਪਣੀਆਂ ਤੁਸੀਂ ਤਜਰਬਾ ਕੀਤਾ ਹੋਇਆ ਤੁਹਾਨੂੰ ਪਤਾ, ਫਿਰ ਵੀ ਪਰਿਵਾਰ ਨਾਲ ਤੁਸੀਂ ਆਉਂਦੇ ਜਾਂਦੇ ਹਨ।
ਮੈਂ ਇੱਥੇ ਤੁਹਾਨੂੰ ਬੇਨਤੀ ਕਰਦਾ
ਬਿਲਕੁਲ,
ਕਿਉਂਕਿ ਮੇਰਾ ਤੇ ਕਰਨਲ ਸੁਰਜੀਤ ਸਿੰਘ ਸਾਹਿਬ ਦਾ ਸਾਡਾ ਦੋਨਾਂ ਦਾ ਬੜਾ ਗੱਠਜੋੜ ਹੈ, ਜਾਂ ਜਿਹੜੇ ਮੇਰੇ ਨਾਲ ਮੇਰੇ ਸਹਿਯੋਗੀ ਰਲੇ ਹੋਏ ਨੇ, ਅਸੀਂ ਜਿੱਥੇ ਵੀ ਕੋਈ ਸ਼ਹੀਦ ਹੁੰਦਾ ਅਸੀਂ ਉੱਥੇ ਆਪਣਾ ਚਿਹਰਾ ਦਿਖਾਉਣ ਨਹੀਂ ਜਾਂਦੇ, ਅਸੀਂ ਉਹਨਾਂ ਦਾ ਦੁੱਖ ਦੇਖਣ ਜਾਂਦੇ ਹਾਂ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਬਿਲਕੁਲ ਬਿਲਕੁਲ, ਹਾਂ ਹਾਂ ਹਾਂਜੀ ਬਿਲਕੁਲ, ਦੁੱਖ ਦੇਖਣਾ।
ਮੈਂ ਇਸ ਵੀਰ ਕੋਲ ਆਇਆ, ਤਿੰਨ ਬੱਚਿਆਂ ਨਾਲ ਮੈਂ ਗੱਲ ਕੀਤੀ ਹੈ, ਇਹਨਾਂ ਨਾਲ ਗੱਲ ਕੀਤੀ ਹੈ। ਜੋ ਵੀ ਕਲਮ ਦੀ ਤਾਕਤ ਹੈ ਉਹ ਮੈਂ ਕਲਮ ਦੀ ਤਾਕਤ ਲਿਖ ਕੇ ਜੋ ਤੁਹਾਡੇ ਨਾਲ ਗੱਲਾਂ ਕਰ ਰਿਹਾ ਉਹ ਇਹਨਾਂ ਨੂੰ ਸਿਫਾਰਿਸ਼ ਦਊਂਗਾ, ਜਿੱਥੇ ਕਹਿਣਗੇ ਜਾਊਂਗਾ।
ਹੂੰ ਬਿਲਕੁਲ,
ਜਿੱਥੇ ਤੁਸੀਂ ਕਹਿੰਦੇ ਹੋ ਕਿ ਹਮੇਸ਼ਾ ਆਓ, ਉਹ ਥੋੜ੍ਹਾ ਜਿਹਾ ਸਮਾਜਿਕ ਤੌਰ 'ਤੇ ਮੁਸ਼ਕਲ ਹੈ, ਪਰ ਹਾਂ ਜਿੰਨੇ ਸਾਡੇ ਇਸ ਨੇੜੇ ਦੇ ਨੁਮਾਇੰਦੇ ਨੇ ਉਹ ਜ਼ਰੂਰ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਉਹ ਆਉਣ।
ਹਾਂ ਬਿਲਕੁਲ। ਨਹੀਂ।
ਲਪਰਾ ਸਾਹਿਬ, ਤੁਸੀਂ ਅੱਜ ਅਜੇ ਕੁਮਾਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਅੱਜ ਉਹਨਾਂ ਦੀ ਅੰਤਿਮ ਅਰਦਾਸ ਬੇਨਤੀ ਦੇ ਵਿੱਚ ਪਹੁੰਚੇ ਹੋ ਉਹਨਾਂ ਦੀ ਆਤਮਿਕ ਸ਼ਾਂਤੀ ਲਈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੇ ਸ਼ਹੀਦ ਹੁੰਦੇ ਨੇ ਉਹ ਦੇਸ਼ ਕੌਮ ਦਾ ਸਰਮਾਇਆ ਹੁੰਦੇ ਨੇ।
ਸੋ ਬਹੁਤ ਹੀ ਸਾਡੇ ਸਤਿਕਾਰਯੋਗ ਅਗਨੀਵੀਰ ਅਜੇ ਕੁਮਾਰ ਜੀ ਜੋ ਅੱਜ ਸ਼ਹੀਦ ਹੋ ਗਏ, ਰਾਮਗੜ੍ਹ ਸਰਦਾਰਾਂ ਪਿੰਡ ਤੋਂ ਸੀ। ਮਹਾਰਾਜ ਨੇ ਵੀ ਗੁਰਬਾਣੀ ਵਿੱਚ ਸ਼ਹਾਦਤ ਦਾ ਜ਼ਿਕਰ ਕੀਤਾ, ਮਰਨਾ ਮੌਸਾ ਸੁਰਿਆ ਹੱਕਾ ਜੇ ਹੋਵੇ ਮਨ ਪ੍ਰਵਾਨ, ਜੋ ਕੋ ਪ੍ਰੇਮ ਕਿਲਨ ਕਾ ਚਾਉ ਸਿਰ ਧਰ ਤਲੀ ਗਲੀ ਮੇਰੀ ਆਓ। ਦੇਸ਼ ਕੌਮ ਦੀ ਰੱਖਿਆ ਵੀ ਜਿਹੜੀ ਇਹ ਸਿਰ ਤੇ ਆਪਣੇ ਤਲੀ ਦੇ ਉੱਤੇ ਜਾਨ ਧਰ ਕੇ ਇਹ ਚੱਲਣ ਦਾ ਇੱਕ ਹੁੰਦਾ ਪ੍ਰਣ ਹੁੰਦਾ। ਸੋ ਉਸੇ ਪ੍ਰਣ ਨੂੰ ਲੈ ਕੇ ਉਹਨਾਂ ਨੇ ਆਪਣੀ ਜਿਹੜੀ ਸ਼ਹਾਦਤ ਦਿੱਤੀ ਆ ਤੇ ਅਸੀਂ ਉਹਨਾਂ ਨੂੰ ਨਮਨ ਕੀਤਾ। ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਤੇ ਅਸੀਂ ਸਾਰਿਆਂ ਨੇ ਉਹਨਾਂ ਨੂੰ ਅੱਜ ਸ਼ਰਧਾਂਜਲੀ ਭੇਟ ਕੀਤੀ ਆ ਤੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ ਆ ਕਿ ਉਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ ਤੇ ਪਰਿਵਾਰ ਨੂੰ ਵੀ ਜਿਹੜਾ ਕਿ ਪਿੱਛੇ ਭਾਣਾ ਮੰਨਣ ਦੀ ਬਲ ਬੁੱਧੀ ਤਾਕਤ ਸਮਰੱਥਾ ਵਾਹਿਗੁਰੂ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ। ਤੇ ਅਸੀਂ ਸਾਰੇ ਨਗਰ ਵੱਲੋਂ ਵੀ ਉਹਨਾਂ ਦੇ ਨਾਲ ਆ, ਨਗਰ ਨੇ ਵੀ ਪ੍ਰਣ ਕੀਤਾ ਵੀ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਆ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ ਆ, ਜਿੱਥੇ ਵੀ ਉਹਨਾਂ ਨੂੰ ਸਾਡੀ ਜ਼ਰੂਰਤ ਹੋਊਗੀ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਹਰ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਲਾਪਰਾ ਸਾਹਿਬ, ਸੈਂਟਰ ਸਰਕਾਰ ਦੀਆਂ ਨੀਤੀਆਂ ਤੋਂ ਕੀ ਕਹਿਣਾ ਚਾਹੋਗੇ? ਜਿੱਦਾਂ ਕਿ ਇੱਕ ਅਗਨੀਵੀਰ ਕੱਚੇ ਤੌਰ ਤੇ ਭਰਤੀ ਕੀਤੇ ਜਾ ਰਹੇ ਨੇ ਨੌਜਵਾਨ, ਉਹਨਾਂ ਨੂੰ ਇੱਕ ਬਾਰਡਰ ਦੇ ਉੱਪਰ ਲੜਾਈਆਂ ਲੜਨ ਲਈ ਭੇਜ ਦਿੱਤਾ ਜਾਂਦਾ, ਜਦ ਕਿ ਉਹ ਸ਼ਹੀਦ ਹੋ ਜਾਂਦੇ ਹਨ ਨੌਜਵਾਨ, ਉਹਨਾਂ ਨੂੰ ਕੋਈ ਸਲਾਮੀ, ਕੋਈ ਉਹਨਾਂ ਨੂੰ ਮਾਣ ਭੱਤਾ, ਕੋਈ ਉਹਨਾਂ ਨੂੰ ਆਦਰ ਸਤਿਕਾਰ ਨਹੀਂ ਮਿਲਦਾ। ਤੁਸੀਂ ਕਿਵੇਂ ਦੇਖਦੇ ਹੋ?
ਇਹ ਇੱਕ ਸ਼ਹੀਦਾਂ ਦਾ ਅਪਮਾਨ ਆ, ਅਸੀਂ ਇਹਦੇ ਨਾਲ ਐਗਰੀ ਹਾਂ ਤੁਹਾਡੀ ਗੱਲ ਦੇ ਨਾਲ, ਕਿਉਂਕਿ ਜਦੋਂ ਚਾਹੇ ਉਹ ਅਗਨੀਵੀਰ ਨੇ ਚਾਹੇ ਕੋਈ ਵੀ ਕਿਸੇ ਵੀ ਕੈਟਾਗਰੀ ਦੇ ਵਿੱਚ ਉਹਨਾਂ ਨੂੰ ਭਰਤੀ ਕੀਤਾ ਜਾਂਦਾ, ਸ਼ਹੀਦ ਤਾਂ ਸ਼ਹੀਦ ਹੀ ਆ, ਚਾਹੇ ਉਹ ਨਾ ਵੀ ਭਰਤੀ ਹੋਵੇ, ਜੇ ਆਪਣੀ ਦੇਸ਼ ਕੌਮ ਦੀ ਰੱਖਿਆ ਦੇ ਲਈ ਜਾਂ ਕਿਸੇ ਸਿਵਲੀਅਨ ਦੀ ਕਿਸੇ ਜਾਨ ਬਚਾਉਣ ਦੇ ਲਈ ਜੇ ਬੰਦਾ ਕੋਈ ਨਾ ਕੋਈ ਕਾਰਜ ਕਰਦਾ ਤਾਂ ਉਹਦਾ ਮਾਣ ਸਤਿਕਾਰ ਆ ਉਹ ਬਰਕਰਾਰ ਹੋਣਾ ਚਾਹੀਦਾ, ਮਾਣ ਸਤਿਕਾਰ ਮਿਲਣਾ ਚਾਹੀਦਾ। ਸੈਂਟਰ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਕਰਕੇ ਅੱਜ ਸਾਡੇ ਨੌਜਵਾਨ ਨੇ ਜਿਹੜੇ ਉਹ ਸਰਹੱਦਾਂ ਦੇ ਉੱਤੇ ਰਾਖੀ ਕਰ ਰਹੇ ਨੇ, ਸਰਹੱਦਾਂ ਦੀ ਰਾਖੀ ਕਰਦੇ ਕਰਦੇ ਜਾਨ ਦੇ ਰਹੇ ਨੇ। ਸੋ ਇਹ ਜਿਹੜੀ ਇੱਕ ਬਹੁਤ ਜਿਹੜੀ ਮੰਦਭਾਗੀ ਨਿੰਦਣਯੋਗ ਜਿਹੜੀ ਗੱਲ ਆ ਕਿ ਤੁਸੀਂ ਇਹ ਜੇ ਤੁਸੀਂ ਇਹਨੂੰ 4 ਸਾਲ ਦਾ ਕੀਤਾ ਵੀ ਆ, ਪਰ ਉਹਨਾਂ ਦਾ ਜਿਹੜਾ ਸਨਮਾਨ ਆ, ਜਿਹੜਾ ਉਹਨਾਂ ਦਾ ਮੰਨ ਲਓ ਜੋ ਵੀ ਉਹਨਾਂ ਦੇ ਭੱਤੇ ਨੇ ਜਾਂ ਜੋ ਵੀ ਉਹਨਾਂ ਦੀਆਂ ਜਿਹੜੀਆਂ ਆਪਾਂ ਕਹਿ ਲਈਏ ਸਹੂਲਤਾਂ ਨੇ, ਉਹ ਤਾਂ ਉਹਨਾਂ ਨੂੰ ਬਰਕਰਾਰ ਰੱਖਣੀਆਂ ਚਾਹੀਦੀਆਂ ਨੇ। ਪਰ ਬਹੁਤ ਇਹ ਜਿਹੜੀ ਅੱਤ ਘਿਨਾਉਣੀ ਹਰਕਤ ਆ, ਸੈਂਟਰ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਇਹ ਜਿਹੜੇ ਸਾਡੇ ਸ਼ਹੀਦ ਹੋ ਰਹੇ ਨੇ ਪਰਿਵਾਰਾਂ ਦੇ ਵਿੱਚੋਂ ਸਾਡੇ ਬੱਚੇ, ਗਰੀਬ ਪਰਿਵਾਰਾਂ ਦੇ ਬੱਚੇ ਨੇ, ਕਿਉਂਕਿ ਜਦੋਂ ਤੁਸੀਂ ਭਰਤੀ ਹੁੰਦੇ ਨੇ ਜਿਹੜੇ ਉਹ ਪਰਿਵਾਰਾਂ ਦੇ ਬੱਚੇ ਭਰਤੀ ਹੁੰਦੇ ਨੇ ਜਿਹੜੇ ਬਹੁਤ ਆਪਾਂ ਕਹਿ ਦਈਏ ਲੋ ਕਲਾਸ ਦੇ ਵਿੱਚ ਉੱਠ ਕੇ ਜਾਂਦੇ ਨੇ, ਬਹੁਤ ਮਿਹਨਤ ਕਰਕੇ ਆਪਣੀ ਹੱਡ ਤੋੜ ਮਿਹਨਤ ਕਰਕੇ ਆਪਣੇ ਸਾਰੇ ਟੈਸਟ ਕਲੀਅਰ ਕਰਕੇ ਉੱਥੇ ਤੱਕ ਪਹੁੰਚਦੇ ਨੇ। ਸੋ ਉਹਨਾਂ ਨੂੰ ਮਾਣ ਸਤਿਕਾਰ ਜਿਹੜਾ ਉਹ ਪੂਰਾ ਮਿਲਣਾ ਚਾਹੀਦਾ।
ਚਾਹੋਗੇ ਜੀ?
ਬਸ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜੀ, ਸਮੂਹ ਨਗਰ ਪੰਚਾਇਤ ਦਾ, ਸਾਡੇ ਨਗਰ ਦਾ, ਜਿੰਨੇ ਸਾਡਾ ਪ੍ਰਸ਼ਾਸਨ ਨੇ ਸਾਥ ਦਿੱਤਾ ਸਾਰਿਆਂ ਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਕੀਤਾ ਹੁਣ ਤੱਕ ਆਹ ਕੰਮ ਪ੍ਰੋਗਰਾਮ ਕਰਨ ਦੇ ਵਿੱਚ, ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦੀ ਕਰਦੇ ਹਾਂ ਜੀ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸ਼ਹੀਦ ਅਜੇ ਸਿੰਘ ਦੇ ਪਰਿਵਾਰ ਦੇ ਨਾਲ ਜਿਸ ਦਿਨ ਤੋਂ ਸ਼ਹੀਦ ਹੋਇਆ ਪਰਿਵਾਰ, ਨਗਰ ਨੇ ਮੋਢੇ ਨਾਲ ਮੋਢਾ ਲਾ ਕੇ ਚੱਲਣ ਦੇ ਪੂਰਾ ਸਾਥ ਦਿੱਤਾ ਔਰ ਸ਼ਹੀਦ ਹੋਣ ਤੋਂ ਲੈ ਕੇ ਅੰਤਿਮ ਅਰਦਾਸ ਤੱਕ ਕੋਈ ਪੂਰਾ ਕਾਰੋਬਾਰ ਮਤਲਬ ਸੰਭਾਲਿਆ ਨਗਰ ਨੇ। ਬਾਕੀ ਅਸੀਂ ਇਹੀ ਧੰਨਵਾਦ ਕਰਦੇ ਹਾਂ ਕਿ ਸ਼ਹੀਦ ਹੋਣ ਤੋਂ ਲੈ ਕੇ ਹੁਣ ਤੱਕ ਪ੍ਰਸ਼ਾਸਨ ਨੇ ਜੋ ਸਾਥ ਦਿੱਤਾ ਔਰ ਜੋ ਮੌਜੂਦਾ ਸਰਕਾਰ ਨੇ ਦਿੱਤਾ, ਭਗਵੰਤ ਮਾਨ ਸਾਹਿਬ ਵੀ ਆਏ ਨੇ, ਆ ਕੇ ਗਏ ਨੇ, ਪਰਿਵਾਰ ਨੂੰ ਆਰਥਿਕ ਸਹਾਇਤਾ ਦੇ ਕੇ ਗਏ ਨੇ। ਬਾਕੀ ਜੋ ਵੀ ਅੰਤਿਮ ਅਰਦਾਸ ਦੇ ਉੱਤੇ ਜਿੰਨੀਆਂ ਵੀ ਪਾਰਟੀਆਂ, ਅਕਾਲੀ ਦਲ ਹੋਵੇ, BJP ਹੋਵੇ, ਕਾਂਗਰਸ ਹੋਵੇ ਔਰ ਆਮ ਆਦਮੀ ਪਾਰਟੀ ਹੋਵੇ, ਬਾਕੀ ਪ੍ਰਸ਼ਾਸਨ ਜੋ ਵੀ ਜਿਸ ਨੇ ਜੋ ਐਕਸ ਸਰਵਿਸਮੈਨ ਜਿਨ੍ਹਾਂ ਨੇ ਸਹਿਯੋਗ ਪਾਇਆ, ਉਹਨਾਂ ਸਾਰਿਆਂ ਦਾ ਨਗਰ ਵੱਲੋਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਪਰਿਵਾਰ ਵੱਲੋਂ।